ਕੀ ਜਾਣਕਾਰੀ ਦਿਓ ਜੀ?
ਅੱਜ ਇਹ ਪ੍ਰੋਗਰਾਮ ਰੱਖਿਆ ਜੀ, ਸਾਡੀ ਇੱਥੇ ਮਹੀਨਾਵਾਰ ਮੀਟਿੰਗ ਹੋਈ ਹੈ ਨੇਚਰ ਪਾਰਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਔਰ ਅੱਜ ਅਸੀਂ ਇੱਥੇ ਲੋਕਾਂ ਨਾਲ ਜਿਹੜੀ ਗੱਲ ਸਾਂਝੀ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੀ ਗੱਲ ਹੋਈ ਹੈ, ਉਹ ਆਮ ਲੋਕਾਂ ਤਾਈਂ, ਆਮ ਕਿਸਾਨਾਂ ਤਾਈਂ ਪਹੁੰਚਾਈ ਜਾ ਰਹੀ ਹੈ। ਖਾਸ ਕਰਕੇ ਜਿਹੜੀ ਬੀਜੇਪੀ ਦੀ ਵਿਚਾਰਧਾਰਕ ਆਰਐਸਐਸ ਹੈ, ਉਹਦੇ ਵੱਲੋਂ ਜਿਹੜਾ ਇੱਕ ਮੋਦੀ ਮੀਡੀਆ ਵੱਲੋਂ ਇਹ ਫੈਲਾਇਆ ਜਾ ਰਿਹਾ ਕਿ ਕਿਸਾਨਾਂ ਦਾ ਜਿਹੜਾ ਮੋਰਚਾ ਹੈ ਇਹ ਵੱਖਵਾਦੀ ਹੈ, ਇਹ ਖਾਲਿਸਤਾਨੀ ਹੈ, ਇਹ ਗੈਰ ਜ਼ਿੰਮੇਵਾਰ ਹੈ। ਅਸੀਂ ਇਸ ਗੱਲ ਤੇ ਬਹੁਤ ਭਾਰੀ ਰੋਸ ਕਰਦੇ ਹਾਂ। ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਆਰਐਸਐਸ ਹੈ ਇਹ ਬਕਾਇਦਾ ਤੌਰ ਤੇ ਕਿਸਾਨਾਂ ਤੋਂ ਮਾਫੀ ਮੰਗੇ, ਜਦੋਂ ਕਿ ਸਾਰਾ ਦੇਸ਼ ਦਾ ਢਿੱਡ ਭਰਨ ਵਾਲੇ ਇਹ ਹੈ, ਔਰ ਜਿਹੜੇ ਬਾਰਡਰਾਂ ਦੇ ਵਿੱਚ ਇਹਨਾਂ ਦੇ ਬੱਚੇ ਮਜ਼ਦੂਰਾਂ ਦੇ ਬੱਚੇ ਆ, ਇਹਨਾਂ ਦੇ ਜਿਹੜੇ ਬੀਜੇਪੀ ਦੇ ਉੱਪਰਲੇ ਟੌਪ ਦੇ ਆ, ਇਹਨਾਂ ਦੇ ਕੋਈ ਦੱਸ ਦੇ ਕਿ ਫੌਜ ਦੇ ਵਿੱਚ ਜਾਂ ਕਿਤੇ ਇਹਨਾਂ ਦਾ ਕੋਈ ਜ਼ਿੰਮੇਵਾਰ ਥਾਂ ਤੇ ਇਹਨਾਂ ਦਾ ਕੋਈ ਬੱਚਾ ਗਿਆ ਹੋਵੇ। ਇਸ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 23 ਮਾਰਚ ਨੂੰ ਲੋਕਤੰਤਰ ਬਚਾਓ ਦਿਵਸ ਮਨਾਇਆ ਜਾਊਗਾ, ਉਹਦੇ ਤਹਿਤ ਇੱਕ ਫੈਸਲਾ ਲੈਣ ਜਾ ਰਹੇ ਆ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਇਹ ਲੋਕਾਂ ਨੂੰ ਦੱਸੀਏ ਕਿ ਇਹ ਸਾਡਾ ਦੇਸ਼ ਹੈ ਜੋ ਬੀਜੇਪੀ ਹੈ, ਇਹਨੇ ਸਾਡਾ ਇੱਥੇ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਸਾਡੇ ਰੇਲਵੇ ਵੇਚਤੀ, ਸਾਡਾ ਏਅਰਪੋਰਟ ਵੇਚਤਾ ਔਰ ਦੇਸ਼ ਨੂੰ ਨਿਲਾਮੀ ਦੇ ਕੰਢੇ ਤੇ ਲੈ ਗਿਆ। ਇਸ ਕਰਕੇ ਬੀਜੇਪੀ ਦੇ ਵਿਰੋਧ 'ਚ ਜੇ ਜਿਹਨੂੰ ਮਰਜ਼ੀ ਵੋਟ ਪਾ ਲਿਓ, ਬੀਜੇਪੀ ਨੂੰ ਵੋਟ ਨਾ ਪਾਇਓ। ਆਪਾਂ ਦੇਸ਼ ਬਚਾਉਣਾ, ਨਾ ਕਿ ਕੋਈ ਵੱਖਵਾਦੀ ਗੱਲਾਂ ਕਰਨ ਵਾਸਤੇ। ਇਹਨਾਂ ਨੇ ਜਿਹੜੇ ਭੜਕਾਟ ਕਰਦੇ, ਇਹ ਗਲਤ ਕਰਦੇ ਆ। ਦੇਸ਼ ਬਚਾਉਣ ਵਾਸਤੇ ਜ਼ਰੂਰੀ ਹੋ ਗਿਆ ਕਿ ਆਪਾਂ ਬੀਜੇਪੀ ਤੋਂ ਇਹ ਤੋਂ ਖਹਿੜਾ ਛਡਾਉਣਾ।
ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਆ ਜੀ, ਤਿਆਰੀ ਹੋ ਚੁੱਕੀ ਪੂਰੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬੀਜੇਪੀ ਦੇ ਇਸੇ ਕਰਕੇ ਇਲੈਕਸ਼ਨ ਦੇ ਵਿੱਚ ਹੀ ਆ ਜਿਹੜੀ 24 ਦੀ ਸੰਸਦ ਆਉਂਦੀ, ਇਸੇ ਵਿੱਚ ਹੀ ਅਸੀਂ ਇਹ ਮੋਰਚਾ ਸੰਭਾਲਣ ਜਾ ਰਹੇ ਹਾਂ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਇਹ ਪ੍ਰਚਾਰ ਕੀਤਾ ਜਾਊ, ਟੀਮਾਂ ਬਣਾਈਆਂ ਜਾਣਗੀਆਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ ਕਿ ਬੀਜੇਪੀ ਨੂੰ ਵੋਟ ਨਾ ਪਾਓ, ਹੋਰ ਜਿਸ ਤਰ੍ਹਾਂ ਮਰਜ਼ੀ ਪਾ ਲਓ, ਜਿਹਨੂੰ ਮਰਜ਼ੀ ਪਾ ਲਓ।
23 ਮਾਰਚ ਨੂੰ ਤੁਹਾਡਾ ਲੋਕਤੰਤਰ ਦਿਵਸ ਜਿਹੜਾ ਮਨਾਇਆ ਜਾ ਰਿਹਾ, ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ?
ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਜੀ।
EVM ਮਸ਼ੀਨਾਂ ਬਾਰੇ ਕੀ ਕਹਿਣਾ ਤੁਹਾਡਾ?
EVM ਮਸ਼ੀਨਾਂ ਰਾਏ ਸਭ ਤੋਂ ਵੱਡਾ ਮਤਲਬ ਜਿਹੜਾ ਇਹ ਤੋਂ ਪਹਿਲਾਂ ਸਰਕਾਰਾਂ ਬਣੀਆਂ, ਇਹ ਸਾਰੀਆਂ ਸ਼ੱਕੀ ਹੋ ਗਈਆਂ। ਇਹਦੇ ਵਿੱਚ EVM ਰਾਹੀਂ ਗਲਤ ਮਤਲਬ ਸਰਕਾਰ ਬਣ ਕੇ ਆਉਂਦੀ ਹੈ। ਇਹਦਾ ਜਿਹੜਾ ਹੈਗਾ ਲੋਕਾਂ ਨੂੰ, ਪਬਲਿਕ ਨੇ ਇਸ ਨੂੰ ਰੱਦ ਕਰ ਦਿੱਤਾ ਔਰ ਇਹ ਆਪਣੇ ਪਰਚੀ ਰਾਹੀਂ, ਵੋਟ ਰਾਹੀਂ ਅਸੀਂ ਸੁਪਰੀਮ ਕੋਰਟ ਨੂੰ ਉਚੇਚੇ ਤੌਰ ਤੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ EVM ਤੋਂ ਬਗੈਰ ਕਰਾਈਆਂ ਜਾਣ, ਤਾਂ ਹੀ ਸਾਰਥ ਹੋਣਗੀਆਂ। ਜੇ EVM ਰਾਹੀਂ ਕਰਦੇ ਆ ਫਿਰ ਤਾਂ ਬੀਜਿਆ ਕੁਛ ਜਾਂਦਾ ਤੇ ਵੱਢਿਆ ਕੁਛ ਜਾਂਦਾ। ਇਸ ਕਰਕੇ ਉਚੇਚੇ ਤੌਰ ਤੇ ਅਪੀਲ ਕੀਤੀ ਜਾਂਦੀ ਤੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ EVM ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ।